ਹੁਣ ਸਮਾਂ ਇੱਕ ਸ਼ਾਰਟ ਫਿਲਮ ਦਾ। ਹਰੀਕੇ ਵੈਟਲੈਂਡ ਪੰਜਾਬ ਦੀ ਪ੍ਰਸਿੱਧ ਬਰਡ ਸੈਂਚੁਰੀ ਹੈ। ਦੁਨੀਆ ਭਰ ਦੇ ਮਾਈਗ੍ਰੇਟਰੀ ਬਰਡਸ ਦੀ ਆਰਾਮਗਾਹ ਹੈ। ਬਿਆਸ ਅਤੇ ਸਤਲੁਜ ਦਰਿਆਵਾਂ ਦੇ ਮਿਲਾਪ ਤੇ ਸਥਿਤ ਇਹ ਜਗ੍ਹਾ ਲਗਭਗ ਛਿਆਸੀ ਵਰਗ ਕਿਲੋਮੀਟਰ 'ਚ ਫੈਲੀ ਹੋਈ ਹੈ। ਸਰਦੀਆਂ ਦੇ ਮਹੀਨੇ 'ਚ ਲਗਭਗ ਡੇਢ ਲੱਖ ਤੋਂ ਵੱਧ ਪਰਦੇਸੀ ਪੰਛੀ ਇਸ ਵੈਟਲੈਂਡ ਔਰ ਇਹਦੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਇਕੱਠੇ ਹੁੰਦੇ ਹਨ। ਹਰੀਕੇ ਦੀ ਇਸ ਖੂਬਸੂਰਤ ਨਜ਼ਾਰਿਆਂ ਨੇ ਇਸ ਨੂੰ ਪ੍ਰਕਿਰਤੀ ਪ੍ਰੇਮੀਆਂ ਅਤੇ ਫੋਟੋਗ੍ਰਾਫਰਾਂ ਲਈ ਜੰਨਤ ਬਣਾ ਦਿੱਤਾ ਹੈ। ਪੇਸ਼ ਹੈ ਇੱਕ ਰਿਪੋਰਟ। ਕੁਦਰਤ ਪ੍ਰੇਮੀ ਅਤੇ ਖੋਜਕਾਰ ਇੱਥੇ ਪ੍ਰਵਾਸੀ ਪੰਛੀਆਂ ਨੂੰ ਦੇਖਣ ਲਈ ਆਉਂਦੇ ਹਨ।
I think it's an amazing place. It's such a wonderful op- opportunity to come to this place. The, the atmosphere is absolutely pristine. I think uh, we are sitting on, uh, on a gem that has really not been exploited to its uh, full extent. It is pristine, it is serene, it's a beautiful place.
ਇਹ ਹਰੀਕੇ ਝੀਲ ਦੋ ਸੌ ਤੋਂ ਵੱਧ ਕਿਸਮਾਂ ਦੇ ਪੰਛੀਆਂ ਅਤੇ ਜੀਵਾਂ ਦੀ ਮੇਜ਼ਬਾਨੀ ਕਰਦੀ ਹੈ, ਜਿਸ ਵਿੱਚ ਕੁਝ ਦੁਰਲੱਭ ਕਿਸਮਾਂ ਦੇ ਜਿਵੇਂ ਕਿ ਸਿੰਧ ਦਰਿਆ ਦੀ ਡਾਲਫਿਨ ਅਤੇ ਖਤਰੇ ਵਿੱਚ ਪੈ ਰਹੇ ਟੈਸਟੂਡੀਅਨ ਕੱਛੂਕੰਮੇ ਵੀ ਸ਼ਾਮਿਲ ਹਨ।
ਬਿਆਸੀ ਪ੍ਰਕਾਰ ਦੇ ਪੰਛੀ ਬਾਹਰਲੇ ਦੇਸ਼ਾਂ ਤੋਂ ਆਉਂਦੇ ਆ ਜੀ। ਲਗਭਗ ਪਾਏ ਜਾਂਦੇ ਦੋ ਸੌ ਦੇ ਪਾਏ ਜਾਂਦੇ ਆ, ਅਤੇ ਜਿਹੜੇ ਕੋਈ ਲੋਕਲ ਪਾ ਕੇ ਉਹ ਬਿਆਸੀ ਪ੍ਰਕਾਰ ਦੇ ਬਾਹਰਲੇ ਪੰਛੀ ਪਾ ਕੇ ਜੀ। ਉਹਦੇ ਵਿੱਚ ਪੰਟੇਲ, ਸ਼ੈਵਲਰ, ਕੂਟ, ਕੌਮਨੈਂਟ, ਬਾਰਡ ਗੀਜ, ਗ੍ਰੇਲੀਜ, ਹੋਰ ਵੱਖ ਵੱਖ ਪੰਛੀਆਂ ਦੇ ਨਾਮ।
ਅਸੀਂ ਸਵੇਰ ਦੇ ਸਮੇਂ ਇੱਥੇ ਆ ਗਏ ਹਾਂ। ਹਰੀਕੇ ਵੈਟਲੈਂਡ ਵਿੱਚ ਦੂਰ ਦੁਰਾਡੇ ਤੋਂ ਆਏ ਪ੍ਰਵਾਸੀ ਪੰਛੀਆਂ ਨੂੰ ਵੇਖਣ ਦਾ ਸਭ ਤੋਂ ਵਧੀਆ ਸਮਾਂ ਇਹੀ ਹੁੰਦਾ ਹੈ। ਸਵੇਰ ਦੇ ਸਮੇਂ ਪੰਛੀ ਭੋਜਨ ਦੀ ਭਾਲ ਵਿੱਚ ਨਿਕਲਦੇ ਹਨ। ਇਹਨਾਂ ਪੰਛੀਆਂ ਦੀ ਪਰਵਾਜ਼ਾਂ ਨੂੰ ਵੇਖਣਾ ਅਤੇ ਇਹਨਾਂ ਦੀ ਆਵਾਜ਼ਾਂ ਸੁਣਨਾ ਆਪਣੇ ਆਪ ਵਿੱਚ ਇੱਕ ਮਨਮੋਹਕ ਨਜ਼ਾਰਾ ਹੈ। ਇਸ ਇਲਾਕੇ ਨੂੰ ਹਰੀਕੇ ਪੱਤਨ ਇਸ ਲਈ ਵੀ ਆਖਦੇ ਹਨ ਕਿਉਂਕਿ ਇੱਥੇ ਦੋ ਵੱਡੇ ਦਰਿਆਵਾਂ ਦਾ ਸੰਗਮ ਹੁੰਦਾ ਹੈ। ਇਸ ਕੁਦਰਤੀ ਮਨਮੋਹਕ ਸਥਾਨ ਨੂੰ ਸੰਭਾਲਣਾ ਵੀ ਇੱਕ ਚੁਣੌਤੀ ਹੈ। ਸਥਾਨਕ ਅਧਿਕਾਰੀ ਅਤੇ ਅੰਤਰਰਾਸ਼ਟਰੀ ਸੰਸਥਾਵਾਂ ਦੁਆਰਾ ਇਸ ਇਲਾਕੇ ਦੀ ਸਾਂਭ ਸੰਭਾਲ ਕੀਤੇ ਜਾ ਰਹੇ ਯਤਨ ਬਹੁਤ ਮਹੱਤਵਪੂਰਨ ਹਨ। ਹਰੀਕੇ ਵੈਟਲੈਂਡ ਕੁਦਰਤ ਦੀ ਸੁੰਦਰਤਾ ਦਾ ਪ੍ਰਮਾਣ ਹੈ। ਹਰੀਕੇ ਵੈਟਲੈਂਡ ਔਰ ਹਰੀਕੇ ਵਾਈਲਡ ਲਾਈਫ ਸੈਂਚੁਰੀ ਦੀ ਇਸ ਯਾਤਰਾ ਨਾਲ ਜੁੜਨ ਲਈ ਤੁਹਾਡਾ ਧੰਨਵਾਦ। ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹੋਰ ਕੁਦਰਤ ਦੇ ਖਜ਼ਾਨਿਆਂ ਨਾਲ ਤੁਹਾਨੂੰ ਵਾਕਿਫ ਕਰਾਉਂਦੇ ਰਹੀਏ।